ਅਲਸਾ ਵਾਹਿਗੁਰੂ ਜੀ ਕੇ ਫਤਿਹ ਜਦੋਂ ਕੌਮ ਦੇ ਅਗੂ ਦੀ ਗੱਲ ਹੋ ਰਹੀ ਹੋਵੇ ਜਿਨ੍ਹਾਂ ਨੇ ਆਪਣੇ ਜੀਵਨ ਕਾਲ ਦੌਰਾਨ ਕੌਮ ਦੇ ਅਗਵਾਈ ਕੀਤੀ ਹੋਵੇ ਔਰ ਕੌਮ ਦੇ ਨਾਲ ਨਾਲ ਉਹਨਾਂ ਨੇ ਇੱਕ ਐਸੀ ਸੰਸਥਾ ਦੀ ਵੀ ਅਗਵਾਈ ਕੀਤੀ ਹੋਵੇ ਜਿਹਦਾ ਕੌਮ ਦੇ ਵਿੱਚ ਇੱਕ ਨਾਮ ਇੱਕ ਰਤਬਾ ਇੱਕ ਇੱਜ਼ਤ ਕਮਾਉਣ ਇੱਕ ਸਤਕਾਰ ਬਹਾਲ ਰਿਆ ਹੋਵੇ ਜਾਹਿਰ ਜੇ ਗੱਲਾਂ ਫਿਰ ਜੇ ਉਹਨਾਂ ਨੂੰ ਯਾਦ ਕਰਨਾ ਆ ਤੇ ਉੱਥੇ ਇਹ ਦੋਵੇਂ ਚੀਜ਼ਾਂ ਨਾਲ ਦੇ ਨਾਲ ਯਾਦ ਕਰਨੀਆਂ ਪੈਣੀਆਂ ਵੀ ਕੌਮ ਦੀ ਮੌਜੂਦਾ ਲੀਡਰਸ਼ਿਪ ਕਿੱਥੇ ਖੜੀ ਆ ਤੇ ਜਿਹੜੀ ਸੰਸਥਾ ਦੀ ਅਗਵਾਈ ਉਹ ਕਰਦੇ ਉਹ ਸੰਸਥਾ ਅਜ ਕਿੱਥੇ ਖੜੀ ਆ ਤੇ ਜੇ ਦੋਵੇਂ ਜਿੱਥੇ ਜਿੱਥੇ ਖੜੇ ਨੇ ਅਗਲਾ ਨਾਲ ਹੀ ਸਵਾਲ ਆਉਣਾ ਵੀ ਕਿਉਂ ਖੜੇ ਜੇ ਇਹ ਦੋ ਚੀਜ਼ਾਂ ਦੇ ਜਵਾਬ ਸਾਨੂੰ ਮਿਲ ਗਏ ਤੇ ਅਗਲੇ ਮਸਲੇ ਹੱਲ ਨਾਲ ਦੀ ਨਾਲ ਹੋਣੇ ਸ਼ੁਰੂ ਹੋ ਜਾਂਦੇ ਜਿਹੜੇ ਇਹਨਾਂ ਚੀਜ਼ਾਂ ਦੇ ਨਾਲ ਜੁੜੇ ਹੋਣ ਪਹਿਲੀ ਗੱਲ ਤਾਂ ਮੈਂ ਉਸ ਸੰਸਥਾ ਦੇ ਬਾਰੇ ਦੋ ਗਮੈਂਟੀ ਕਰਨੀ ਚਾਹੁੰਦਾ ਜਿਆਦਾ ਸਮਾਂ ਮੈਂ ਉਹਨਾਂ ਬੰਦਿਆਂ ਤੇ ਬਰਬਾਦ ਨਹੀਂ ਕਰਨਾ ਚਾਹੁੰਦਾ ਜਿੱਥੇ ਆ ਕੇ ਅੱਜ ਉਹ ਸੰਸਥਾ ਖੜ ਗਈ ਆ ਪਰ ਪਿਛਲੇ ਦਿਨੇ ਕਾਫੀ ਉਹ ਦੁਬਾਰਾ ਚਰਚਾ ਦਾ ਵਿਸ਼ਾ ਬਣੀ ਉਹ ਪਰਸਨੈਲਿਟੀ ਜਿਹੜੀ ਅੱਜ ਉਸ ਸੰਸਥਾ ਦੀ ਅਗਵਾਈ ਕਰਦੀ ਬਾਬਾ ਹਰਨਾਮ ਸਿੰਘ ਜੀ ਉਹ ਚਰਚਾ ਦਾ ਵਿਸ਼ਾ ਕਿਉਂ ਬਣੀ ਉਹ ਵੀ ਤੁਹਾਨੂੰ ਪਤਾ ਵੀ ਜਾ ਕੇ ਗੰਗਾ ਦੀ ਡੁਬਕੀਆਂ ਲਾਈਆਂ ਤੇ ਲੋਕਾਂ ਨੇ ਕਿਹਾ ਵੀ ਇਹ ਕਿਹੜੇ ਪਾਸੇ ਨੂੰ ਟਕਸਾਲ ਤੁਰ ਪਈ ਹੈ ਉੱਥੇ ਦੋ ਤਰ੍ਹਾਂ ਦੇ ਲੋਕ ਸਾਹਮਣੇ ਆਏ ਇਕ ਤੇ ਉਹ ਜਿਨ੍ਹਾਂ ਨੇ ਕਿਹਾ ਵੀ ਇਹ ਬ੍ਰਾਹਮਣਵਾਦੀ ਸੋਚ ਆ ਇਹਦਾ ਨਹੀਂ ਸੀ ਕਰਨਾ ਚਾਹੀਦਾ ਟਕਸਾਲ ਦੇ ਮੁਖੀ ਨੂੰ ਪਰ ਇੱਕ ਦੂਸਰੀ ਤਰ੍ਹਾਂ ਦੇ ਲੋਕ ਵੀ ਆਏ ਜਿਹੜੇ ਭਗਤ ਜਿਨ੍ਹਾਂ ਨੂੰ ਅੱਜ ਕੱਲ੍ਹ ਸ਼ਬਦ ਬ੍ਰੈਕਟ ਤੇ ਭਗਤ ਅਸਲੀ ਵਾਲੇ ਭਗਤ ਨਹੀਂ ਜਿਨ੍ਹਾਂ ਨੂੰ ਅੱਜ ਕੱਲ੍ਹ ਮੋਦੀ ਭਗਤ ਵੀ ਕਿਹਾ ਜਾਂਦਾ ਦੂਸਰੇ ਭਗਤ ਵੀ ਕਿਹਾ ਜਾਂਦਾ ਇਦਾਂ ਦੇ ਬਾਬੇ ਔਰ ਨਾਮ ਸਿੰਘ ਦੇ ਭਗਤ ਵੀ ਸਾਹਮਣੇ ਆਏ ਇੱਕ ਗੱਲ ਮੈਂ ਉਹਨਾਂ ਬਾਰੇ ਕਹਿਣ ਤੋਂ ਪਹਿਲਾਂ ਤੁਹਾਡੇ ਸਾਹਮਣੇ ਬੇਨਤੀ ਕਰਦਾ ਮੈਂ ਮੁਖਸਰ ਸਾਹਿਬ ਵੀ ਕੀਤੀ ਜਦੋਂ ਜਦੋਂ ਬੰਦੇ ਦੇ ਭਗਤ ਬਣਾਗੇ ਉਦੋਂ ਉਦੋਂ ਮਾਰ ਖਾਵਾਂਗੇ ਖਾਵਾਂਗੇ ਅਸੀਂ ਭਗਤ ਬਣਨ ਆਇਆ ਬੰਦੇ ਦੀ ਵਿਚਾਰਧਾਰਾ ਦੇ ਗੁਰੂ ਨੇ ਸਾਨੂੰ ਜੋੜਿਆ ਸੀ ਬਾਣੀ ਦੇ ਨਾਲ ਸ਼ਬਦ ਦੇ ਨਾਲ ਵਿਚਾਰ ਦੇ ਨਾਲ ਨਾ ਕਿ ਸਰੀਰ ਦੇ ਨਾਲ ਪਰ ਸਾਡੀ ਅੱਜ ਸਮੱਸਿਆ ਬਣ ਗਈ ਅਸੀਂ ਕਹਿੰਨੇ ਅਸੀਂ ਸਰੀਰ ਨਾਲ ਜੁੜ ਜਾਣਾ ਵਿਚਾਰ ਉਹਦਾ ਭਾਵੇਂ ਸਾਨੂੰ ਚੁੱਕ ਕੇ ਜਿੱਥੇ ਮਰਜੀ ਲੈ ਜਾਏ ਅਸੀਂ ਤੇ ਉਹਦੇ ਨਾਲ ਨਾਲ ਹੀ ਤੁਰੇ ਫਿਰਨਾ ਨਹੀਂ ਬੰਦੇ ਦੇ ਨਾਲ ਉਹਨਾਂ ਚਿਰ ਜੁੜੋ ਜਦੋਂ ਤੱਕ ਉਹ ਬੰਦਾ ਗੁਰੂ ਗ੍ਰੰਥ ਸਾਹਿਬ ਜੀ ਵਿਚਾਰਤਾਰਾ ਦੇ ਨਾਲ ਜੁੜਿਆ ਆ ਜਦੋਂ ਉਹ ਥੜਕਿਆ ਫਿਰ ਇਹ ਨਾ ਵੇਖਿਆ ਕਰੀਏ ਵੀ ਨਹੀਂ ਹੁਣ ਉਹਦੀ ਪਿੱਠ ਥਾਪੜੀ ਜਾਣੀ ਭਾਵੇਂ ਉਹ ਕੌਮ ਨੂੰ ਖੂਦ ਇਹ ਚ ਸੁੱਟ ਦੇ ਫਿਰ ਅਸੀਂ ਮਰਨਾ ਹੀ ਮਰਨਾ ਤੋਂ ਮੇਰੀ ਇਹ ਬੇਨਤੀ ਆ ਕਿ ਬੰਦਾ ਭਗਤੀ ਜੋ ਬਾਹਰ ਨਿਕਲਿਆ ਜਾਵੇ ਪਰ ਨਹੀਂ ਨਿਕਲਦੀ ਅਜੇ ਕੌਮ ਇਸ ਕਰਕੇ ਜਿੱਦਾਂ ਦੇ ਸਾਰਿਆਂ ਦੇ ਭਗਤ ਬਣੇ ਜਿੱਦਾਂ ਦੇ ਮੋਦੀ ਦੇ ਬਣੇ ਜਿੱਦਾਂ ਦੇ ਕਿਸੇ ਹੋਰ ਦੇ ਬਣੇ ਉਹਦਾਂ ਦੇ ਬਾਬਾ ਅਰਨਾਮ ਸਿੰਘ ਦੇ ਵੀ ਬਣ ਗਏ ਨੇ ਉਹਨਾਂ ਨੇ ਫਿਰ ਉਹ ਲੰਮੀ ਲੰਮੀ ਇੰਟਰਵਿਊਆਂ ਕੱਢੀਆਂ ਪੇਰ ਉਹ ਗਾਮਪਲਾ ਦਿੱਤੀਆਂ ਵੀ ਨਹੀਂ ਗੁਰੂ ਮਹਾਰਾਜ ਵੀ ਜਾਂਦੇ ਰਹੇ ਆ ਜੀ ਮੈਂ ਕੋਈ ਮਨਾ ਨਹੀਂ ਕਰਦਾ ਵੀ ਗੁਰੂ ਮਹਾਰਾਜ ਨਹੀਂ ਗਏ ਗਏ ਨੇ ਮੈਂ ਇਹ ਵੀ ਮਾੜਾ ਨਹੀਂ ਕਹਿੰਦਾ ਵੀ ਬਾਬਾ ਅਰਨਾਮ ਸਿੰਘ ਕਿਉਂ ਗਿਆ ਪਰ ਗੱਲ ਅਗਲੀ ਆ ਜੇ ਗੁਰੂਆਂ ਦੀਆਂ ਐਗਜ਼ੈਂਪਲਾਂ ਦੇਣੀਆਂ ਆ ਤੇ ਗੁਰੂ ਮਹਾਰਾਜ ਕਦੇ ਗੰਗਾ ਹੀ ਨਹੀਂ ਗਏ ਗੁਰੂ ਮਹਾਰਾਜ ਕਦੇ ਹਰਦਵਾਰ ਨਹੀਂ ਗਏ ਗੁਰੂ ਮਹਾਰਾਜ ਤੇ ਮੱਕੇ ਵੀ ਗਏ ਨੇ ਤੇ ਬਾਬਾ ਅਰਨਾਮ ਸਿੰਘ ਜੀ ਦੱਸੋ ਹੱਜ ਕਰਨ ਕਦੋਂ ਜਾਣਾ ਹਣਾ ਸਵਾਲ ਆ ਗੁਰੂ ਮਹਾਰਾਜ ਤੇ ਜਿਹੜਾ ਉਸ ਸਮੇਂ ਸੱਜਣ ਠੱਗ ਹੀ ਜਿਹੜਾ ਠੱਗੀਆਂ ਮਾਰਦਾ ਸੀ ਉਹਦੇ ਡੇਰਿਆਂ ਤੇ ਵੀ ਗਿਆ ਤੇ ਫਿਰ ਦਸੀ ਹੁਣ ਕਾਤਲਾਂ ਦੇ ਘਰ ਚ ਆਪਾਂ ਕਦਨ ਕਦਨ ਜਾਣਾ ਜੀ ਹਣ ਉਹ ਵੀ ਦੱਸ ਦਿਓ ਪਰ ਇਹ ਗੱਲ ਨਹੀਂ ਗਈ ਕਿ ਉਹ ਗਏ ਗੁਰੂ ਮਹਾਰਾਜ ਉਥੇ ਕੱਲ ਇਹ ਸੀ ਵੀ ਉਥੇ ਜਾ ਕੇ ਕੀਤਾ ਕੀ ਜੇ ਤੁਸੀਂ ਵੀ ਉਹ ਕੰਮ ਕਰਦੇ ਜੋ ਸਾਡੇ ਗੁਰੂਆਂ ਨੇ ਕੀਤਾ ਸੀ ਤੇ ਤੁਹਾਡੇ ਸਾਹਮਣੇ ਵੀ ਸਿਰ ਝੁਕਣਾ ਸੀ ਬਾਬਾ ਨਾਨਕ ਗਿਆ ਠੱਗ ਠੱਗ ਦੇ ਘਰ ਪਰ ਜਦਨ ਉਹ ਤੋਂ ਨਿਕਲੇ ਤੇ ਭਾਈ ਸੱਜਣ ਬਣਾ ਕੇ ਨਿਕਲੇ ਉਹਨਾਂ ਨੂੰ ਤੇ ਸਿੱਖੀ ਦਾ ਪ੍ਰਚਾਰਕ ਥਾਪ ਕੇ ਨਿਕਲੇ ਬਾਬਾ ਨਾਨਕ ਗਿਆ ਮੱਕੇ ਵੀ ਪਰ ਉਥੇ ਜਾ ਕੇ ਉੱਚੀ ਦੇਣੀ ਜਿਹੜੀ ਆ ਉਹ ਅੱਲਾਹੁ ਅਕਬਰ ਨਹੀਂ ਕਹਿਣਾ ਸ਼ੁਰੂ ਕਰਤਾ ਉਥੇ ਜਾ ਕੇ ਜੇ ਹੋਕਾ ਦਿੱਤਾ ਤੇ ਸੱਚ ਦਾ ਦਿੱਤਾ ਬਾਬਾ ਨਾਨਕ ਤੇ ਬਾਕੀ ਗੁਰੂ ਮਹਾਰਾਜ ਗਏ ਮੰਦਰਾਂ 'ਚ ਵੀ ਗਏ ਉੱਥੇ ਵੀ ਗਏ ਜਿੱਥੇ ਆਰਤੀਆਂ ਹੁੰਦੀਆਂ ਸੀ ਪਰ ਜਾ ਕੇ ਤੇ ਥਾਲ ਫੜ ਕੇ ਆਰਤੀ ਕਰਨੀ ਸ਼ੁਰੂ ਨਹੀਂ ਕਰਤੀ ਉੱਥੇ ਜਾ ਕੇ ਦੱਸਿਆ ਵੀ ਜੇ ਆਰਤੀ ਗਾਉਣੀ ਹੈ ਤੇ ਆਹ ਗਾਓ ਗगनਮੈ ਥਾਲ ਵਾਲੀ ਇਹ ਆ ਬਾਬੇ ਨਾਨਕ ਦਾ ਸੁਨੇਹਾ ਤੇ ਤੁਸੀਂ ਤੁਸੀਂ ਜਾ ਕੇ ਕੀ ਕੀਤਾ ਜੀ ਜੇ ਗਏ ਹੋ ਤੇ ਦੱਸੋ ਜੀ ਗਿਆਨ ਗੋਦੜੀ ਦਾ ਕੀ ਕੀਤਾ ਉੱਥੇ ਜਾ ਕੇ ਉਹ ਤਾਂ ਦਿੱਤੀ ਉੱਚੀ ਦੁਨੀ ਆਵਾਜ਼ ਕਿ ਉਹ ਦੁਨੀਆ ਦੇ ਲੋਕੋ ਗੰਗਾ ਦੇ ਵਿੱਚ ਡੁਬਕੀਆਂ ਲਾ ਲਾ ਕੇ ਮਰਨ ਨਾਲੋਂ ਚੰਗਾ ਆਪਣਾ ਮਨ ਸ਼ੁੱਧ ਕਰੋ ਕਿਹਾ ਜੇ ਤੇ ਕਿਹਾ ਤੇ ਉੱਥੇ ਜਾ ਕੇ ਤੁਸੀਂ ਉੱਚੀ ਦੁਨੀ ਆਵਾਜ਼ ਦਿੱਤੀ ਆ ਤੇ ਫਿਰ ਤੇ ਭਾਈ ਤੁਹਾਡੇ ਸਾਹਮਣੇ ਵੀ ਅਸੀਂ ਸਿਰ ਝੁਕਾਉਂਦੀ ਕੌਮ ਗੱਲ ਇਹ ਨਹੀਂ ਵੀ ਸਰੀਰ ਕੱਲਾ ਗਿਆ ਸੁਨਿਆ ਕੀ ਦੇ ਕੇ ਆਏ ਹੋ ਤੇ ਸੁਨਿਆ ਤੋਂ ਉੱਥੇ ਬਹਾਮਣਾ ਦੇ ਨਾਲ ਖੜ ਕੇ ਆ ਕਰਕੇ ਗੰਗਾ ਈ ਡੁਬਕੀਆਂ ਲਾਉਣ ਦੇ ਫਿਰ ਜੇ ਹਿੰਮਤ ਹੈ ਕੀ ਅਸੀਂ ਗੁਰੂਆਂ ਵਾਲੀ ਤੇ ਫਿਰ ਦੰਦੇ ਉੱਥੇ ਉਪਦੇਸ਼ ਤੇ ਕਹਿੰਦੇ ਬਾਮਨ ਨੂੰ ਵੀ ਇਦਾਂ ਡੁਬਕੀ ਨਾ ਆ ਗੱਲ ਨਹੀਂ ਬਣਨੀ ਜੇ ਕਹਿ ਗਏ ਹੋ ਇੰਨੀ ਗੱਲ ਤੇ ਦੱਸੋ ਪਰ ਨਹੀਂ ਜੀ ਉਹ ਕੰਮ ਅਸੀਂ ਕਰਨਾ ਨਹੀਂ ਸੋ ਸਾਡੀ ਉੱਥੇ ਸਿਰਫ ਮੇਰੀ ਇੰਨੇ ਪੁਆਇੰਟ ਆ ਇੰਨੇ ਵਿਚਾਰ ਆ ਤੁਹਾਡੇ ਨਾਲ ਸੰਗਤ ਦੇ ਵੀ ਇਹਨਾਂ ਦੇ ਜਿਹੜੇ ਆ ਜਿਹੜੇ ਐਗਜ਼ੈਂਪਲਾਂ ਦਿੰਦੇ ਆ ਨਾ ਇਹਨਾਂ ਦੇ ਸ਼ਲਾਮ ਆ ਜਨਾਜ਼ਾ ਕਰੋ ਤੇ ਫਿਰ ਕਹਿਣ ਨਾਲ ਆਪਿਆ ਕਰੋ ਜੀ ਠੀਕ ਹੋ ਗਿਆ ਠੀਕ ਹੋ ਗਿਆ ਥੋੜਾ ਜਿਹਾ ਦਿਮਾਗ ਆਪਣਾ ਵੀ ਵਰਤਿਆ ਕਰੀਏ ਅਸੀਂ ਔਰ ਜਦੋਂ ਉਥੇ ਸਭ ਕੁਝ ਹੋਇਆ ਮੈਂ ਕਹਿੰਦਾ ਤੁਸੀਂ ਗੰਗਾ ਛੱਡ ਕੇ ਭਾਵੇਂ ਜਿੱਥੇ ਮਰਜੀ ਡੁਕੀਆਂ ਮਾਰੋ ਪਰ ਰੱਬ ਦਾ ਵਾਸਤਾ ਟਕਸਾਲ ਦਾ ਥੋੜਾ ਜਿਹਾ ਖਿਆਲ ਰੱਖੋ ਗਾਤਰੇ ਭਾਈ ਕੁਰਬਾਨ ਦਾ ਥੋੜਾ ਜਿਹਾ ਖਿਆਲ ਰੱਖੀਏ ਜੇ ਗੰਗਾ ਇੰਨੀ ਚੰਗੀ ਲੱਗਦੀ ਆ ਤੇ ਲਾ ਦਿਓ ਭਰਾਏ ਟਕਸਾਲ ਨੂੰ ਛੱਡ ਦਿਓ ਗਾਤਰੇ ਕਰ ਦਿਓ ਘਰਾਂ ਦੇ ਵਿੱਚ ਸਾਡੇ ਵੱਲੋਂ ਗੰਗਾ ਨੂੰ ਛੱਡ ਕੇ ਤੁਸੀਂ ਬੁੱਢੇ ਨਾਲੇ ਦੇ ਵਿੱਚ ਡੁੱਬਦੇ ਫਿਰੋ ਅਸੀਂ ਕੀ ਲੈਣਾ ਸੋ ਸਾਨੂੰ ਦਰਦ ਉਦਣ ਹੁੰਦਾ ਜਦਨ ਸਾਡੀਆਂ ਸੰਸਥਾਵਾਂ ਦੇ ਮੁਖੀ ਹੋਣ ਦੇ ਨਾਤੇ ਤੁਸੀਂ ਜਾਣਦੇ ਇਹ ਉਹ ਯੋद्धा ਸント ਜਰਨੈਲ ਸਿੰਘ ਇਹ ਵੀ ਉਸੇ ਟਕਸਾਲ ਦੇ ਮੁਖੀ ਪਰ ਹਿੰਦੁਸਤਾਨ ਦੀ ਹਕੂਮਤ ਅੱਗੇ ਇੱਕ ਢਾਕੇ ਖੜੇ ਤੇ ਦੂਜੇ ਪਾਸੇ ਉਸ ਸਿੱਖਸਤਾਨ ਤੇ ਆਪਣੇ ਆਪ ਨੂੰ ਬਾਹਲ ਕੇ ਕਹਿਣ ਵਾਲੇ ਅੱਜ ਉਹਨਾਂ ਦੇ ਪਾਂਡਿਆ ਦੀਆਂ ਲੱਤਾਂ ਦੇ ਥੱਲੇ ਦੀ ਨਾਂ ਕੇ ਗੰਗਾ ਹੀ ਡੁਬਕੀਆਂ ਮਾਰਦੇ ਫਿਰਦੇ ਤੇ ਸਾਡੀ ਕੌਮ ਦੇ ਲੀਡਰਾਂ ਦਾ ਹਾਲ ਹੋ ਗਿਆ ਸੋ ਸਾਨੂੰ ਬਾਹਰ ਨਿਕਲਣਾ ਪਏਗਾ ਲੀਡਰਸ਼ਿਪ ਇੰਨੀ ਕਰਕਦੀ ਜਾਂਦੀ ਆ ਇਹ ਜਿਹੜੀ ਬਾਹਰੀ ਲੀਡਰਸ਼ਿਪ ਮੈਂ ਉਹਦੀ ਗੱਲ ਕਰਦਾ ਇੱਕ ਲੀਡਰਸ਼ਿਪ ਉਹ ਆ ਜਿਹੜੀ ਖਾਲਸਾਤਨ ਦੀ ਵਿਚਾਰਧਾਰਾ ਵਾਲੀ ਆ ਜਿਹੜੀ ਜਿਹੜੀ ਬ੍ਰਾਹਮਣਵਾਦੀ ਵਿਚਾਰਧਾਰਾ ਨੂੰ ਥਾਂ ਥਾਂ ਤੇ ਚਪੇੜਾ ਮਾਰਦੀ ਆ ਉਹ ਲੀਡਰਸ਼ਿਪ ਵੀ ਆ ਉਹ ਬੜੀ ਸ੍ਰੀਮਤ ਜੀ ਆ ਸਰਦਾਰ ਮਾਨ ਸਾਹਿਬ ਹੋਗੇ ਹੋਰ ਜਿਹੜੀ ਇਸ ਵਿਚਾਰਧਾਰਾ ਵਾਲੀ ਲੀਡਰਸ਼ਿਪ ਹੈ ਜਿਹੜੀ ਖਾਲਸਾਤਨ ਤੇ ਖੜੀ ਆ ਤੇ ਨਿਰੰਤਰ ਖੜੀ ਰਹੀ ਆ ਪਿਛਲੇ ਕਈ ਸਾਲਾਂ ਤੋਂ ਉਹ ਲੀਡਰਸ਼ਿਪ ਨੂੰ ਮੈਂ ਇਹਦੇ ਚ ਨਹੀਂ ਕਹਿਣ ਲੱਗਾ ਉਹ ਲੀਡਰਸ਼ਿਪ ਤੇ ਸੱਚੀ ਸੁੱਚੀ ਆ ਉਹ ਬਾਹਰ ਹੋ ਜਾਂਦੀ ਇਹਨਾਂ ਸਾਰੀਆਂ ਗੱਲਾਂ ਤੋਂ ਪਰ ਸਾਡਾ ਇੱਕ ਵੱਡਾ ਸਮਾਜ ਆ ਸਾਨੂੰ ਇਹ ਮੰਨਣਾ ਵੀ ਪਏਗਾ ਕਿ ਜਿਹੜਾ ਇਸ ਲੀਡਰਸ਼ਿਪ ਦੀ ਇੱਜ਼ਤ ਤੇ ਕਰਦਾ ਹੈ ਮਾਨ ਸਾਹਿਬ ਹੁਣਾ ਵਾਲੀ ਦੀ ਪਰ ਇੱਕ ਵੱਡਾ ਸਮਾਜ ਆ ਜਿਹੜਾ ਉਸ ਲੀਡਰਸ਼ਿਪ ਦੇ ਨਾਲ ਵੀ ਜੁੜਿਆ ਹੈ ਜਿਹੜੀ ਬਾਬਾ ਹਰਨਾਮ ਸਿੰਘ ਤੇ ਤਖਤਾਂ ਦੇ ਜਥੇਦਾਰਾਂ ਜੁੜਿਆ ਆ ਜੋ ਸਾਨੂੰ ਸਚਾਈ ਆ ਮੰਨਣੀ ਪਏਗੀ ਤੇ ਜੇ ਜੁੜਿਆ ਆ ਤੇ ਉਸ ਸਮਾਜ ਨੂੰ ਸੁਚੇਤ ਕਰਨਾ ਵੀ ਤੇ ਸਾਡਾ ਫਰਜ਼ ਵੜਦਾ ਕਿ ਨਹੀਂ ਸੋ ਇਹ ਸਾਡਾ ਫਰਜ਼ ਸਮਝਦੇ ਹੋ ਮੈਂ ਸਿਰਫ ਉਸ ਲੀਡਰਸ਼ਿਪ ਬਾਰੇ ਦੋ ਕਮੈਂਟ ਅਗਲੇ ਹੋਰ ਲਾਉਣੇ ਆ ਹੁਣ ਕੀ ਹੁੰਦਾ ਆ ਟਕਸਾਲ ਦੀ ਗੱਲ ਹੋ ਗਈ ਇੱਕ ਪਾਸੇ ਉਹ ਜਿੱਥੇ ਜਾ ਕੇ ਡੇਗੀ ਡੇਗੀ ਅਸੀਂ ਵੇਖਿਆ ਦੂਸਰੀ ਸਾਡੀ ਬੜੀ ਅਹਿਮ ਸੰਸਥਾ ਆ ਸ਼੍ਰੀ ਅਕਾਲ ਤਖਸਾਲ ਸਾਹਿਬ ਅਕਾਲ ਤਖਤ ਸਾਬ ਇੰਨਾ ਅਹਿਮ ਆ ਕਿ ਗੁਰੂ ਮਹਾਰਾਜ ਨੇ ਜਦੋਂ ਖੁਦ ਗੁਰਬਾਣੀ ਵੀ ਵਿਚਾਰਨ ਕੀਤੀ ਆ ਆਪਣੇ ਜੀਵਨ ਕਾਲ ਦੇ ਦੌਰਾਨ ਤੇ ਜੀਵਨ ਕਾਲ ਦੇ ਦੌਰਾਨ ਜੇ ਕੋਈ ਤਖਤ ਧਰਤੀ ਦੇ ਰੂਪਮਾਨ ਕੀਤਾ ਤੇ ਉਹ ਅਕਾਲ ਤਖਤ ਸਾਬ ਆ ਉਹ ਬਹੁਤ ਮਹਾਨ ਆ ਔਰ ਉਹਨੇ ਮਹਾਨ ਰਹਿਣਾ ਪਰ ਸਾਡੀ ਤਰਾਸ ਦੀ ਕਿ ਉਸ ਤਖਤ ਨੂੰ ਵੀ ਦੁਨੀਆ ਆਪਣੇ ਹਿਸਾਬ ਨਾਲ ਚਲਾਉਣਾ ਚਾਹੁੰਦੀ ਆ ਔਰ ਪਿਛਲੇ ਲੰਬੇ ਸਮੇਂ ਤੋਂ ਉਹ ਤਖਤ ਇਸ ਟਾਈਮ ਬادل ਦਲੀਆਂ ਦੇ ਹਦੀਨ ਚਲਦਾ ਪਿਆ ਤਖਤ ਨਹੀਂ ਤਖਤਾਂ ਦੇ ਬੈਠੇ ਬੰਦੇ ਉਹਨਾਂ ਦੇ ਅਧੀਨ ਚੱਲਦੇ ਨੇ ਤਖਤ ਦੇ ਅਕਾਲ ਦਾ ਇਹਨਾਂ ਦੇ ਅਧੀਨ ਕਦੀ ਨਹੀਂ ਆਉਣਾ ਉਹਨੇ ਆਪਣੀ ਕਰਾਮਾਤ ਵਿਖਾਲਣੇ ਵਿਖਾਲਣੀਆਂ ਪਰ ਉਹਦੇ ਤੇ ਜਿਹੜੇ ਬੰਦੇ ਬਾ ਲੈ ਜਾਂਦੇ ਨੇ ਉਹ ਇੱਕ ਰਾਜਨੀਤਿਕ ਜਮਾਤ ਵੱਲੋਂ ਬਾ ਲੈ ਜਾਂਦੇ ਨੇ ਇਹ ਸਮੱਸਿਆ ਹੈ ਸਾਡੀ ਕੌਮ ਦੀ ਪਰ ਉਥੇ ਬੈਣ ਵਾਲਾ ਬੰਦਾ ਜਦੋਂ ਇਹ ਸੋਚ ਕੇ ਬੈਠਦਾ ਹੈ ਕਿ ਨਹੀਂ ਜੀ ਮੈਂ ਤੇ ਬਣ ਚਲਿਆ ਜੀ ਜ਼ਥੇਦਾਰ ਉਦੋਂ ਖਾਂਦਾ ਭੁਲੇਖਾ ਔਰ ਇਹਹੀ ਭੁਲੇਖੇ ਵਾਰ-ਵਾਰ ਜ਼ਥੇਦਾਰਾਂ ਖਾਦੇ ਔਰ ਇਹ ਹੀ ਭੁਲੇਖਾ ਮੈਨੂੰ ਕੋਈ ਸ਼ੱਕ ਨਹੀਂ ਕਹਿੰਦੇ ਵਿੱਚ ਸ਼ਾਇਦ ਗਿਆਨੀ ਹਰਪ੍ਰੀਤ ਸਿੰਘ ਨੇ ਵਿਖਾਦਾ ਹੋਇਆ ਜਿੱਦਣ ਉਹ ਜਥੇਦਾਰ ਲੱਗਣ ਜਾ ਰਹੇ ਸੀ ਇੱਕ ਵਾਰੀ ਉਹਨਾਂ ਨੂੰ ਸੋਚਣਾ ਚਾਹੀਦਾ ਸੀ ਕਿ ਉਹ ਜਥੇਦਾਰ ਲੱਗਣ ਕਿਸ ਤਰੀਕੇ ਨਾਲ ਜਾ ਰਹੇ ਜੋ ਜਿਹੜੇ ਦਰਵਾਜ਼ੇ ਚੋਂ ਲੰਘ ਕੇ ਜਥੇਦਾਰ ਲੱਗੋਗੇ ਸੱਚ ਹੈ ਜਦੋਂ ਉਹਨਾਂ ਦਾ ਕੰਮ ਪੂਰਾ ਆ ਗਿਆ ਉਸੇ ਦਰਵਾਜ਼ੇ ਚੋਂ ਉਸੇ ਤਰੀਕੇ ਨਾਲ ਬਾਹਰ ਜਰੀਰ ਕਰਕੇ ਕੱਢਣਗੇ ਜੁਰਤ ਤੇ ਚਾਹੀਦੀ ਸੀ ਵੀ ਉਦੋਂ ਹੀ ਇਹ ਚੈਲੰਜ ਕਰ ਦੇ ਕੇ ਪ੍ਰਬੰਧ ਠੀਕ ਨਹੀਂ ਆ ਪਰ ਗੱਲ ਗੱਲੀ ਗਿਆਨੀ ਹਰਪ੍ਰੀਤ ਸਿੰਘ ਦੀ ਨਹੀਂਗੀ ਗੱਲ ਸਾਡੀ ਜਥੇਦਾਰ ਦੀ ਪੋਜੀਸ਼ਨ ਦੀ ਆ ਗੱਲ ਸਾਡੇ ਅਕਾਲ ਤਖਤ ਸਾਹਿਬ ਦੀ ਆ ਔਰ ਗਿਆਨੀ ਰਖਵੀਰ ਸਿੰਘ ਵੀ ਇਹ ਗੱਲ ਸਮਝ ਲੈਣ ਜੇ ਉਹ ਅੱਜ ਇਸ ਇਸ਼ੂ ਤੇ ਚੁੱਪ ਰਹੇ ਤੇ ਸਖਤ ਸਟੈਂਡ ਨਾ ਲਿਆ ਤੇ ਵਾਰੀ ਅਗਲੀ ਭਰਾ ਤੁਹਾਡੀ ਤਿਆਰ ਹੋ ਜੇ ਇਹੋ ਜਲਾਲਤ ਸੈਣ ਦੇ ਲਈ ਇਹ ਕੋਈ ਨਵਾਂ ਕੰਮ ਨਹੀਂ ਹੋ ਲਗਾ ਸੋ ਜਿੰਨੇ ਅੱਗੇ ਜ਼ਿੰਮੇਵਾਰੀ ਲੈਣੀ ਆ ਉਹਨਾਂ ਦੀ ਬਾਦਲਾਂ ਦੇ ਰਹੀਂ ਉਹ ਵੀ ਗੱਲ ਸਮਝ ਲਓ ਅੱਜ ਦੇ ਤੁਹਾਨੂੰ ਹਾਰ ਪਾ ਕੇ ਦੇ ਸਰੂਪਾ ਪਾ ਕੇ ਲਾਉਣਗੇ ਜਥੇਦਾਰ ਤੇ ਜਿੱਦਣ ਹੋਇਆ ਕੱਢਣਾ ਉਸੇ ਸਰੂਪੇ ਤੋਂ ਫੜ ਕੇ ਖਸੀਟ ਕੇ ਬਾਹਰ ਮਾਰਨਗੇ ਜਿੱਦਾਂ ਇਹ ਪੁਰਾਣੇ ਜਥੇਦਾਰਾਂ ਨੂੰ ਕੱਢਦੇ ਪਏ ਸੋ ਗੱਲ ਪ੍ਰਬੰਧ ਦੀ ਆ ਸੋ ਮੈਂ ਇਸ ਸਟੇਜ ਤੋਂ ਸਿਰਫ ਇਹਨਾਂ ਨੁਕਤੇ ਤੁਹਾਡੇ ਸਾਹਮਣੇ ਰੱਖਣਾ ਚਾਹੁੰਦਾ ਕਿ ਸਾਨੂੰ ਜਿਹੜੇ ਅਸੀਂ ਆਪਣੇ ਆਪ ਨੂੰ ਸਿਹਰਤ ਸਮਝਦੇ ਹਾਂ ਜਿਨ੍ਹਾਂ ਨੂੰ ਦਰਦ ਹੁੰਦਾ ਹੈ ਜਦੋਂ ਕਾਲ ਤਖਤ ਸਾਹਿਬ ਦੀ ਇਹ ਬੇਹਰਮਤੀ ਕਰਦੇ ਆ ਉਹਨਾਂ ਨੂੰ ਸਿਰਫ ਇਨੀ ਬੇਨਤੀ ਆ ਕਿ ਸਾਨੂੰ ਇਸ ਗੱਲ ਦੇ ਵਿਧਿ ਵਿਵਧਾਨ ਵੱਲ ਵਧਣਾ ਚਾਹੀਦਾ ਕਿ ਤਖਤਾਂ ਦੇ ਜਥੇਦਾਰ ਨਿਯੁਕਤ ਕਿਵੇਂ ਹੋਣ ਤੇ ਸੇਵਾ ਮੁਕਤ ਕਿਵੇਂ ਹੋਣ ਇਹਦੀ ਗੱਲ ਕੌਮ ਦੇ ਵਿੱਚ ਚੁਰਣੀ ਚਾਹੀਦੀ ਆ ਔਰ ਤੀਸਰੀ ਲੀਡਰਸ਼ਿਪ ਆ ਸਾਡੀ ਜਿਹੜੀ ਪੋਲੀਟੀਕਲ ਲੀਡਰਸ਼ਿਪ ਆ ਤੇ ਮੋਦੀ ਵਰਗਿਆਂ ਦੇ ਥੱਲੇ ਲੱਗੀ ਫਿਰਦੀ ਆ ਉਹ ਸਰਨੇ ਆਉਣੀ ਦੂਜੇ ਤੀਜੇ ਸਿਰਸੇ ਆਉਣੀ ਜਿਹੜੇ ਸਾਰੇ ਉਹਦੇ ਚਾਉਂਦੇ ਨੇ ਹੁਣ ਇਹ ਲੀਡਰਸ਼ਿਪ ਖਾਸ ਤੌਰ ਤੇ ਨਰਿੰਦਰ ਮੋਦੀ ਵਿਦੇਸ਼ ਦੌਰੇ ਤੇ ਆ ਇਹ ਉਹੀ ਲੀਡਰਸ਼ਿਪ ਆ ਮੋਦੀ ਦੀ ਜਿਨੇ ਸਾਡੇ ਨੌਜਵਾਨ ਕਦਰ ਕੀਤੇ ਤੇ ਕਰ ਰਹੀ ਆ ਹੁਣ ਜਦੋਂ ਇਹ ਵਿਦੇਸ਼ਾਂ ਦੀ ਧਰਤੀ ਤੇ ਜਾ ਰਿਹਾ ਆ ਅਮਰੀਕਾ ਇਹਨੇ ਜਾਣਾ ਉੱਥੇ ਤੇ ਸਾਡੇ ਸਿੰਘਾਂ ਨੇ ਵਾਈਟ ਹਾਊਸ ਦੇ ਸਾਹਮਣੇ ਜਿੱਦਣੇ ਨੇ ਜਾਣਾ ਉਥੇ ਰੈਲੀ ਪ੍ਰੋਟੈਸਟ ਰੱਖਿਆ ਆ ਤਾਂ ਕਿ ਸੁਨੇਹਾ ਦਿੱਤਾ ਜਾ ਸਕੇ ਵੀ ਅਮਰੀਕਾ ਦੇ ਵਿੱਚ ਤੂੰ ਵੈਲਕਮ ਨਹੀਂ ਆ। ਉਹਨਾਂ ਨੇ ਟਰੰਪ ਨੂੰ ਸੁਨੇਹਾ ਦੇਣਾ। ਸੋ ਮੇਰੀ ਅਮਰੀਕਾ ਵਾਲਿਆਂ ਨੂੰ ਅਪੀਲ ਆ ਜਿੱਥੇ ਕੋਈ ਸੁਣਦਾ ਆ ਕਿ ਉਸ ਸਮਾਗਮ 'ਤੇ ਜ਼ਰੂਰ ਜਾਣ ਔਰ ਅਖੀਰੀ ਗੱਲ ਸਟੇਸ ਕਦਰ ਸਾਹਿਬ ਦਾ ਆ ਗਿਆ ਬਲਾਵਾ। ਮੈਂ ਇਹ ਕਹਿਣਾ ਚਾਹੁੰਦਾ ਵੀ ਅਸੀਂ ਇੱਕ ਜਿਹੜਾ ਡਿਫਰੈਂਸ ਪਾਉਂਦੇ ਆ ਨਾ ਵੀ ਵਿਦੇਸ਼ਾਂ ਵਾਲੇ ਸਿੱਖ ਦੇ ਇੱਧਰ ਵਾਲੇ ਸਿੱਖ ਏਦਾਂ ਨਹੀਂ ਆ। ਅਸੀਂ ਸਾਰੇ ਸਿੱਖ ਆ। ਉਹਨਾਂ ਸਾਰਿਆਂ ਦੀ ਜੜ ਇੱਥੇ ਹੀ ਆ। ਉਹ ਵੱਖਰੇ ਨਹੀਂਗੇ। ਅਸੀਂ ਇੱਥੇ ਖਾਲਸਾਤਨ ਦੀ ਗੱਲ ਕਰਦੇ ਹਾਂ ਉੱਥੇ ਕਰਦੇ ਹਾਂ ਅਸੀਂ ਦੋਵੇਂ ਇੱਕ ਦੂਸਰੇ ਦੇ ਭਾਈ ਵਾਲਿਆ ਔਰ ਅਸੀਂ ਉਦੋਂ ਤੱਕ ਇੱਕ ਦੂਸਰੇ ਦੀ ਪਿੱਠ ਥਾਪੜਦੇ ਰਹਿਣਾ ਜਦੋਂ ਤੱਕ ਇਸ ਪੰਜਾਬ ਦੀ ਧਰਤੀ ਦੇ ਉੱਤੇ ਸਾਡਾ ਕੌਮੀ ਘਰ ਖਾਲਸਾਤਨ ਰੂਪ ਮਾਨਣਾ ਹੋ ਗਿਆ ਸੋ ਇਹ ਨਹੀਂ ਆ ਕਿ ਉਹ ਅਮਰੀਕਾ ਬੈਠੇ ਖਾਲਸਾਣ ਦੀ ਗੱਲ ਕਰਦੇ ਕੈਨੇਡਾ ਬੈਠੇ ਕਰਦੇ ਆਸਟ੍ਰੇਲੀਆ ਕਰਦੇ ਜਾਂ ਹੋਰ ਕੱਲ੍ਹ ਆ ਵੀ ਇੱਕ ਸਿੱਖ ਖਾਲਸਾਣ ਦੀ ਗੱਲ ਕਰਦਾ ਆ ਤੇ ਉਹ ਜਿੱਥੇ ਵੀ ਦੁਨੀਆ 'ਚ ਰਹੇਗਾ ਉਹ ਖਾਲਸਾਣ ਦੀ ਗੱਲ ਕਰੇਗਾ ਤੇ ਜਿੰਨਾ ਚਿਰ ਇਸ ਧਰਤੀ ਦੇ ਉੱਤੇ ਸਾਡੇ ਸੁਆਸ ਬਰਕਰਾਰ ਨੇ ਖਾਲਸਾਣ ਦੀ ਗੱਲ ਹੁੰਦੀ ਰਹੇਗੀ ਖਾਲਸਾਣ ਦੇ ਜਕਾਰੇ ਗੂੰਜਦੇ ਰਹਿਣਗੇ ਔਰ ਇਹ ਗੂੰਜਣੇ ਉਦੋਂ ਤੱਕ ਨੇ ਜਦੋਂ ਤੱਕ ਅਸੀਂ ਤਿਰੰਗੇ ਇਸ ਧਰਤੀ 'ਤੇ ਲਾਗ ਕੇ ਥੱਲੇ ਸੁੱਟ ਕੇ ਤੇ ਖਾਲਸੀ ਨਿਸ਼ਾਨ ਆਪਣਾ ਖਾਲਸਾਣ ਦਾ ਝੰਡਾ ਖਾਲਸਾਣ ਜਿਹੜੀਆਂ ਸਰਕਾਰੀ ਇਮਾਰਤਾਂ ਆ ਉਹਦੇ ਨੇ ਚਲਾ ਨਹੀਂ ਦਿੰਦੇ ਸੋ ਨਿਹਾਲ ਸੋ ਮੇਰੇ ਆਈ ਨੇ ਤੁਹਾਨੂੰ ਬੇਨਤੀਆਂ ਨੇ ਸਮਾਂ ਵੱਧ ਲੈ ਗਿਆ ਲੀਡਰਸ਼ਿਪ ਤੋਂ ਮਾਫੀ ਮੰਗਦਾ ਸੰਗਤ ਤੋਂ ਮਾਫੀ ਮੰਗਦਾ ਬਹੁਤ ਬਹੁਤ ਸਾਰੇ ਸੰਗਤ ਦਾ ਧੰਨਵਾਦ